ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਇਹ ਜੋ ਕਿ ਆਪਣੀ ਮੱਝ ਹੈ, ਇਹ ਧਾਨਸੂ ਪਿੰਡ ਤੋਂ ਪਹਿਲੇ ਸੂਏ ਲੈ ਕੇ ਆਏ ਸੀ, ਇਸ ਵਾਰ ਇਹ ਦੂਸਰੇ ਸੂਏ ਹੈ ਜੀ। ਤਾਂ ਇਸਨੇ ਆਪਣੇ ਪੀਕ ਲੈਵਲ ਦੇ ਉੱਤੇ 18.5 ਲੀਟਰ ਦੁੱਧ ਦਿੱਤਾ ਹੈਗਾ। ਦੱਸਣ ਨੂੰ ਤਾਂ ਮੈਂ 20 ਜਾਂ 22 ਜਾਂ 23 ਵੀ ਕਹਿ ਸਕਦਾ, ਨਹੀਂ, ਆਖਰਕਾਰ 18.5 ਹੀ ਦਿੱਤਾ ਹੈਗਾ। ਤਾਂ ਇਸ ਦੇ ਮਗਰ ABC ਦੇ ਸੂਰਵੀਰ ਦਾ ਕੱਟਾ ਹੈਗਾ, ਜੋ ਕਿ ਆਪਾਂ ਸੇਲ ਕਰਾਂਗੇ। ਜਿਸ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਉਹ ਮੇਰੇ ਨੰਬਰ ਦੇ ਉੱਤੇ ਸੰਪਰਕ ਕਰ ਸਕਦਾ ਹੈਗਾ, 98773 35366, 98773 35366। ਦੋਸਤੋ, ਇਸ ਨੂੰ ਆਪਾਂ ਨੇ ਜੇ ਕਿਸੇ ਵੀਰ ਨੇ ਦੇਖਣਾ ਹੋਵੇ ਤਾਂ ਇਹ ਤਕਰੀਬਨ 9 ਮਹੀਨਿਆਂ ਦਾ ਬੱਚਾ ਹੋ ਚੁੱਕਿਆ ਹੈਗਾ। ਤਾਂ ਇਹਦੀ ਸੂਏ ਟਾਈਮ ਦੀ ਵੀ ਵੀਡੀਓ ਆਪਣੇ ਚੈਨਲ ਦੇ ਉੱਪਰ ਪਈ ਆ ਔਰ ਉਸ ਤੋਂ ਬਾਅਦ AI ਕਰਵਾਈ ਦੀ ਵੀ ਵੀਡੀਓ ਪਈ ਆ ਤੇ ਨਾਲ ਹੀ ਆਪਾਂ ਨੇ ਆਪਣੇ ਚੈਨਲ ਦੇ ਉੱਤੇ AI ਕਰਵਾਈ ਦੀ ਵੀ ਵੀਡੀਓ ਪਈ ਆ। ਇਹ 7 ਮਹੀਨੇ 3 ਦਿਨਾਂ ਦੀ ਪ੍ਰੈਗਨੈਂਟ ਹੋ ਚੁੱਕੀ ਆ ਕਿ ਅਸੀਂ ਇਸ ਨੂੰ ਇੱਕ ਡੰਗ ਕਰ ਚੁੱਕੇ ਆ। ਤਾਂ ਇੱਕ ਟਾਈਮ ਦਾ ਦੁੱਧ 6.5 ਲੀਟਰ ਤੋਂ 7 ਦੇ ਤਕਰੀਬਨ ਆ। ਤਾਂ ਜੋ ਕਿ ਆਪਣਾ ਕਾਲਾ ਸਿੰਘ ਦੁੱਧ ਕੱਢ ਰਿਹਾ ਹੈਗਾ, ਦੇਖੋ ਜੀ। ਤਾਂ ਅਸੀਂ ਕਿਸ ਵੀ ਵੀਰ ਨੇ ਲੈਣਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਇਸ ਕੱਟੇ ਨੂੰ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਘਰਾਂ ਵਿੱਚ ਇਹੋ ਜਿਹੀਆਂ ਮੱਝਾਂ ਦੇ ਹੀ ਬੁੱਲ ਪਾਲੇ ਜਾਣ ਜੋ ਕਿ ਸੂਣ ਤੋਂ ਲੰਬੇ ਸਮੇਂ ਤੱਕ ਦੁੱਧ ਦੇਣ। ਦੋਸਤੋ, ਨਹੀਂ ਤਾਂ ਤਕਰੀਬਨ ਲਗਭਗ ਮੱਝ ਦੁਬਾਰਾ AI ਕਰਵਾਈ ਤੋਂ ਤਕਰੀਬਨ 2 ਜਾਂ 3 ਮਹੀਨੇ ਹੀ ਦੁੱਧ ਜਾਂ 4 ਮਹੀਨੇ ਤੱਕ ਹੀ ਦਿੰਦੀ ਆ। ਦੋਸਤੋ, ਤੁਸੀਂ ਆਪ ਹੀ ਦੇਖ ਸਕਦੇ ਹੋ ਜੋ ਕਿ ਮੱਝ ਆਪਣੇ 7 ਮਹੀਨੇ 3 ਦਿਨਾਂ ਦੀ ਹੋ ਚੁੱਕੀ ਆ, ਅੱਜ ਵੀ ਦੁੱਧ ਦੇ ਰਹੀ ਆ। ਤਾਂ ਅਸੀਂ ਇਸ ਨੂੰ 6, 6.5 ਲੀਟਰ ਤੇ ਹੀ ਡਰਾਈ ਕਰਾਂਗੇ। ਦੱਸਣ ਨੂੰ ਤਾਂ ਅਸੀਂ ਵੀ 12 ਜਾਂ 15 ਜਾਂ 14 ਦੱਸ ਸਕਦੇ ਹਾਂ, ਗੱਲ ਕਰ ਝੂਠ ਮਾਰੇ ਦਾ ਕੋਈ ਫਾਇਦਾ ਨਹੀਂ ਵੀਰੋ। ਜੇ ਕਿਸੇ ਵੀਰ ਨੇ ਦੇਖਣਾ ਹੋਵੇ ਤਾਂ ਅਸੀਂ ਇਸ ਨੂੰ ਇੱਕ ਟਾਈਮ ਤੇ ਹੀ ਹੁਣ 3-4 ਦਿਨਾਂ ਦੇ ਚੋ ਰਹੇ ਹਾਂ। ਜੇ ਕਿਸੇ ਵੀਰ ਨੇ ਚੈੱਕ ਵੀ ਕਰਨਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਤਾਂ ਇਹ ਕੱਟਾ ਲਿਜਾਣ ਤੋਂ ਪਹਿਲਾਂ ਦੁੱਧ ਵੀ ਚੈੱਕ ਕਰ ਸਕਦਾ। ਦੋਸਤੋ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਬਾਈ ਜੀ, ਤੁਹਾਨੂੰ ਹੁਣ ਸਪੈਸ਼ਲ ਕੱਟੇ ਦੀ ਵੀਡੀਓ ਦਿਖਾ ਰਿਹਾ। ਇਹਦੇ ਟੈਸਟੀਕਲ ਦੇਖੋ, ਨਾਲੇ ਪੂਛ ਵੀ ਖੁੱਚਾਂ ਤੱਕ ਹੀ ਹੈ ਜੀ। ਇਹੀ ਕੱਟਾ ਆਪਾਂ ਸੇਲ ਕਰਾਂਗੇ ਮੱਝ ਦਾ। ਤੇ ਤੁਸੀਂ ਦੇਖ ਸਕਦੇ ਹੋ, ਜਿਸ ਵੀਰ ਭਰਾ ਨੇ ਲੈਣਾ ਹੋਵੇ ਤਾਂ ਲਿਜਾ ਸਕਦਾ ਗਾ। ਆਪਾਂ ਨੂੰ ਕੋਈ ਐਡੀ ਪੈਸੇ ਦੀ ਜ਼ਿਆਦਾ ਲੋੜ ਨਹੀਂ, ਸਿਰਫ ਆਪਾਂ ਨੂੰ ਤਾਂ ਇੰਨਾ ਕੁ ਵੀ ਕਿਸੇ ਰੱਖਣ ਵਾਲੇ ਦੇ ਘਰੇ ਚਲਿਆ ਜਾਵੇ ਵੀਰ ਦੇ, ਤਾਂ ਲਿਜਾ ਸਕਦਾ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਆ, 9 ਮਹੀਨੇ ਦਾ ਬੱਚਾ ਇਹ।